ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਦੇਖ ਰਹੇ ਹੋ ਤੁਸੀਂ, ਮੈਂ ਹਰਸ਼ਿਤਾ ਬਾਵਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਖਬਰਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਦੇ ਹਾਂ ਤੇ ਅੱਜ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਵਿੱਚ ਮੌਜੂਦ ਹਨ ਸਿਆਸੀ ਮਾਹਰ ਕੁਲਵੰਤ ਸਿੰਘ ਜੀ। ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ 'ਚ।
ਬਹੁਤ ਧੰਨਵਾਦ ਹਰਸ਼ਿਤਾ, ਤੇ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਅਸੀਂ ਹੁਣ ਪਹਿਲਾ ਸਵਾਲ ਲੈਂਦੇ ਹਾਂ ਸਰ ਕੋਲੋਂ। ਸਰ, ਅਕਾਲੀ ਦਲ ਪੰਜਾਬ ਬਚਾਓ ਸੁਖਬੀਰ ਬਚਾਓ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕਰਨ ਜਾ ਰਹੀ ਹੈ, ਜਦ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਉਣ ਨੂੰ ਫਿਰ ਰਹੇ ਹੈ।
ਬਿਲਕੁਲ ਹਰਸ਼ਿਤਾ, ਇਹ ਇੱਕ ਆਪਣੇ ਆਪ ਦੇ ਵਿੱਚ ਸਵਾਲ ਆਪਾਂ ਹੀ ਨਹੀਂ ਚੱਕ ਰਹੇ, ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਜੋ ਜਿਉਂ ਹੀ ਅਕਾਲੀ ਦਲ ਦੇ ਸਕੱਤਰ ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਦਾ ਇਹ ਬਿਆਨ ਆਇਆ, ਇਹਨਾਂ ਨੇ ਇੱਕ ਪ੍ਰੋਗਰਾਮ ਦੀ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਤੇਰਾਂ ਅਪ੍ਰੈਲ ਸਤਾਰਾਂ ਫਰਵਰੀ ਤੋਂ ਸਤਾਰਾਂ ਫਰਵਰੀ ਤੋਂ ਆਪਾਂ ਇਹ ਜਿਹੜੀ ਪੰਜਾਬ ਬਚਾਓ ਸੁਖਬੀਰ ਲਿਆਓ ਮੁਹਿੰਮ ਸ਼ੁਰੂ ਕਰਨ ਦੀ ਜਿਹੜਾ ਜਾ ਰਿਹਾ ਅਕਾਲੀ ਦਲ, ਉਦੋਂ ਤੋਂ ਇੱਕ ਜਿਹੜਾ ਦਿਮਾਗ ਦੇ ਵਿੱਚ ਸਵਾਲ ਉੱਠਿਆ ਕਿ ਇੱਕ ਪਾਸੇ ਤਾਂ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਇਸ ਗੱਲ ਦੇ ਉੱਤੇ ਅੜੇ ਹੋਏ ਨੇ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਪ੍ਰਧਾਨਗੀ ਤੋਂ ਨਹੀਂ ਹਟਾਇਆ ਜਾਂਦਾ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਨਹੀਂ ਹਟਾਇਆ ਜਾਂਦਾ, ਉਦੋਂ ਤੱਕ ਅਸੀਂ ਪੁਨਰ ਸੁਰਜੀਤ ਅਕਾਲੀ ਦਲ ਦਾ ਮਰਜਰ ਅਕਾਲੀ ਦਲ ਦੇ ਵਿੱਚ ਨਹੀਂ ਕਰਾਂਗੇ। ਕਿਉਂਕਿ ਹੁਣ ਪਿਛਲੇ ਸਮੇਂ ਦੌਰਾਨ ਜਦੋਂ ਇੱਕ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪਿਆ ਸੀ ਤੇ ਉਸ ਤੋਂ ਬਾਅਦ ਵੱਡੀ ਤਾਦਾਦ ਵਿੱਚ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚੋਂ ਨਿਕਲ ਕੇ ਤੇ ਇੱਕ ਵੱਖਰਾ ਧੜਾ ਬਣ ਗਿਆ ਸੀ ਅਕਾਲੀ ਦਲ ਪੁਨਰ ਸੁਰਜੀਤ। ਉਹਦੇ ਪ੍ਰਧਾਨ ਬਣਾਏ ਗਏ ਸੀ ਗਿਆਨੀ ਹਰਪ੍ਰੀਤ ਸਿੰਘ, ਤੇ ਉਹ ਇੱਕ ਸ਼ਰਤ ਜਿਹੜੀ ਆ ਅੱਜ ਵੀ ਚੱਲੀ ਆ ਰਹੀ ਸੀ। ਪਿਛਲੇ ਸਮੇਂ ਦੇ ਦੌਰਾਨ ਜਦੋਂ ਆ ਹੁਣ ਚੋਣਾਂ ਹੋਈਆਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤਾਂ ਉਹਨਾਂ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦਾ ਜਿਹੜਾ ਕਿ ਇੱਕ ਅਹਿਮ ਰੋਲ ਉਹਦੇ ਵਿੱਚ ਅਦਾ ਕੀਤਾ ਸੀ, ਤੇ ਉਹਦੇ ਵਿੱਚ ਉਹਨਾਂ ਸੀਟਾਂ ਦੇ ਉੱਤੇ ਜਾਂ ਕਾਫੀ ਜ਼ਿਆਦਾ ਅਕਾਲੀ ਦਲ ਨੂੰ ਨੁਕਸਾਨ ਹੋਇਆ ਸੀ ਜਿਨ੍ਹਾਂ ਸੀਟਾਂ ਦੇ ਉੱਤੇ ਪਹਿਲਾਂ ਅਕਾਲੀ ਦਲ ਜਿਹੜਾ ਉਹ ਅਕਸਰ ਜਿੱਤਦਾ ਆਉਂਦਾ ਹੁੰਦਾ ਸੀ।
ਜੀ ਜੀ
ਤਾਂ ਇਹ ਇੱਕ ਆਧਾਰ ਬਣਾ ਕੇ ਜਿਹੜਾ ਚੱਲ ਰਹੇ ਸੀ, ਉਹਨਾਂ ਦੇ ਨਾਲ ਉਹਨਾਂ ਨੇ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਜਿਹੜੀ ਸੀਗੀ ਉਹ ਨਾਲ ਲਈ ਸੀ, ਉਹਨਾਂ ਦਾ ਸਮਰਥਨ ਕੀਤਾ ਸੀ। ਉਹ ਵੀ ਜਿਹੜੇ ਇਹਨਾਂ ਨਾਲ ਕਿਤੇ ਨਾ ਕਿਤੇ ਜਿਹੜੇ ਨੇ ਉਹ ਜੁੜੇ ਹੋਏ ਨੇ, ਗਠਬੰਧਨ ਕਿਹਾ ਜਾ ਰਿਹਾ ਉਹਨਾਂ ਦੇ ਨਾਲ। ਤਾਂ ਇਹ ਦੋ ਧੜੇ ਜਿਹੜੇ ਨੇ ਉਹ ਇੱਕ ਪਾਸੇ ਨੇ, ਅਕਾਲੀ ਦਲ ਇੱਕ ਪਾਸੇ ਆ। ਬਸ਼ਰਤ ਬੇਸ਼ੱਕ ਅਕਾਲੀ ਦਲ ਦਾ ਜਿਹੜਾ ਗਰਾਊਂਡ ਲੈਵਲ ਦੇ ਉੱਤੇ ਕੈਡਰ ਹੈਗਾ ਇਸ ਟਾਈਮ ਵਰਕਰਾਂ ਦਾ, ਬਹੁਤ ਲੰਮੇ ਸਮੇਂ ਦੇ ਉੱਤੇ ਅਕਾਲੀ ਦਲ ਪੰਜਾਬ ਦੇ ਵਿੱਚ ਸਰਗਰਮ ਹੈਗਾ। ਸੌ ਸਾਲ ਤੋਂ ਵੱਧ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਇਤਿਹਾਸ ਹੈਗਾ।
ਜੀ
ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ, ਉਹਦੇ ਚੋਂ ਚਾਰ ਪੰਜ ਸਾਲ ਬਾਅਦ ਉੱਨੀ ਸੌ ਪੱਚੀ ਦੇ ਵਿੱਚ ਮੇਰੇ ਖਿਆਲ ਤੇ ਉਹਦੇ ਚੋਂ ਦੋ ਦੋ ਤਿੰਨ ਮਹੀਨਿਆਂ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ। ਤਾਂ ਇਹ ਸੌ ਸਾਲ, ਇੱਕ ਸੌ ਛੇ ਸਾਲ, ਇੱਕ ਸੌ ਛੇਵਾਂ ਸਾਲ ਚੱਲ ਰਿਹਾ ਹੈਗਾ। ਇੰਨਾ ਲੰਬਾ ਸਮੇਂ ਦਾ ਅਕਾਲੀ ਦਲ ਦਾ ਇਤਿਹਾਸ ਹੈ ਤੇ ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦੇ ਵਿੱਚ ਜਿਹੜਾ ਉਹ ਇੱਕ ਉਹਨਾਂ ਦਾ ਕੈਡਰ ਬਣਿਆ ਹੋਇਆ, ਵਰਕਰ ਉਹਨਾਂ ਦੇ ਇੰਨੇ ਡੂੰਘਾਈ ਦੇ ਨਾਲ ਨੇ।
ਹਾਂਜੀ।
ਤਾਂ ਇਹਦੇ ਬਾਵਜੂਦ ਵੀ ਜਦੋਂ ਅਕਾਲੀ ਦਲ ਦੇ ਦੋ ਧੜੇ ਵਿੱਚੋਂ ਨਿਕਲ ਗਏ, ਤਾਂ ਇਹ ਕਿਤੇ ਨਾ ਕਿਤੇ ਉਹ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਅਕਾਲੀ ਦਲ ਹਾਸ਼ੀਏ ਤੇ ਗਿਆ, ਉਸ ਨੂੰ ਆਪਾਂ ਇੱਕ ਜ਼ਿੰਮੇਵਾਰ ਮੰਨ ਸਕਦੇ ਹਾਂ ਵੀ ਅਕਾਲੀ ਦਲ ਜਿਹੜਾ ਟੁੱਟ ਗਿਆ ਤੇ ਉਹਦੇ ਵਿੱਚ ਇਹਨਾਂ ਨੂੰ ਅਕਾਲੀ ਦਲ ਨੂੰ ਕਾਫੀ ਨੁਕਸਾਨ ਹੋਇਆ। ਹੁਣ ਇੱਕ ਜਦੋਂ ਪਿੱਛੇ ਮਜੀਠੀਆ ਬਾਹਰ ਆਏ ਨੇ ਜੇਲ੍ਹ ਚੋਂ, ਤਾਂ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ, ਐਲਾਨ ਕੀਤਾ ਸੀ ਕਿ ਮੈਂ ਜਿਹੜੇ ਸਾਡੇ ਪਾਰਟੀ ਤੋਂ ਰੁੱਸ ਕੇ ਅੱਡ ਹੋਏ ਨੇ, ਮੈਂ ਉਹਨਾਂ ਨੂੰ ਮਨਾਉਣ ਲਈ ਨੰਗੇ ਪੈਰੀ ਜਾਵਾਂਗਾ।
ਜੀ।
ਤਾਂ ਉਸ ਵਾਰੀ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਸੀਗਾ ਕਿ ਤੁਸੀਂ ਨੰਗੇ ਪੈਰੀ ਸਾਡੇ ਕੋਲ ਆਉਣ ਦੀ ਬਜਾਏ ਨੰਗੇ ਪੈਰੀ ਸੁਖਬੀਰ ਸਿੰਘ ਬਾਦਲ ਹੁਣਾਂ ਕੋਲ ਜਾਓ, ਉਹਨਾਂ ਨੂੰ ਮਨਾਓ ਜਾ ਕੇ ਵੀ ਉਹ ਪ੍ਰਧਾਨਗੀ ਛੱਡ ਦੇਣ। ਜੇ ਉਹ ਪ੍ਰਧਾਨਗੀ ਛੱਡ ਦੇਣਗੇ ਤੇ ਅਸੀਂ ਉਹਨਾਂ ਨਾਲ ਜਿਹੜਾ ਸਾਂਝ ਉਹਨਾਂ ਦੇ ਵਿੱਚ ਮਰਜਰ ਕਰਨ ਨੂੰ ਤਿਆਰ ਹੈਗੇ ਹਾਂ।
ਹਾਂਜੀ।
ਅਜਿਹੇ ਵਿੱਚ ਜਦੋਂ ਇਹ ਸਵਾਲ ਹਲੇ ਇਹ ਅੜ ਹਲੇ ਉੱਦਾਂ ਹੀ ਪਈ ਹੈ, ਇਹ ਸਵਾਲ ਹਲੇ ਉੱਥੇ ਹੀ ਖੜੇ ਨੇ, ਤਾਂ ਉਸ ਦੌਰਾਨ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਸੁਖਬੀਰ ਬਚਾਓ ਲਿਆਓ ਜਿਹੜੀ ਆ ਉਹ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕਰ ਦੇਣਾ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜਾ ਕਰ ਗਿਆ ਕਿ ਇਹ ਅਕਾਲੀ ਦਲ ਹੁਣ ਮਰਜਰ ਤੋਂ ਬਿਨਾਂ ਚੱਲੇਗਾ? ਕੀ ਅਕਾਲੀ ਦਲ ਇੰਨਾ ਮਾਦਾ ਰੱਖਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੀਡਰ ਉਹਨਾਂ ਤੋਂ ਅੱਡ ਹੋਏ ਨੇ ਉਹ ਉਹਨਾਂ ਤੋਂ ਬਿਨਾਂ ਚੋਣ ਜਿੱਤ ਕੇ ਜਿਹੜਾ ਜਿੱਤਣ ਦਾ ਮਾਦਾ ਰੱਖਦਾ? ਇੱਕ ਸਵਾਲ। ਨੰਬਰ ਦੋ ਸਵਾਲ ਜਿਹੜਾ ਇਹ ਹੈਗਾ ਕਿ ਜੇਕਰ ਇਹ ਨਹੀਂ ਹੈਗਾ ਤਾਂ ਉਹਨਾਂ ਦੀ ਰਣਨੀਤੀ ਕੀ ਹੈ? ਕੀ ਉਹ ਜਿਸ ਤਰ੍ਹਾਂ ਦੋਸ਼ ਲਾ ਰਹੀ ਹੈ ਆਮ ਆਦਮੀ ਪਾਰਟੀ ਆਪਰੇਸ਼ਨ ਲੋਟਸ ਵਾਲੇ, ਕੀ ਉਹ ਹੁਣ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਹੈਗਾ ਉਹ ਆਪਰੇਸ਼ਨ ਤਕੜੀ ਕਰੇਗਾ?
ਜੀ। ਹਾਂਜੀ।
ਕਿ ਉਹ ਉਹਦੇ ਆਪਰੇਸ਼ਨ ਤਕੜੀ ਜਿਹੜੀ ਹੈ ਉਹ ਉਹਦੇ ਰਾਹੀਂ ਜਿਹੜੇ ਬੰਦੇ ਵਾਪਸ ਨਾਲ ਲਿਆਂਦੇ ਜੋੜੇ ਜਾਣਗੇ? ਜੇ ਆਪਰੇਸ਼ਨ ਤਕੜੀ ਨਹੀਂ ਕਰੇਗਾ ਤਾਂ ਕੀ ਉਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਟੁੱਟ ਕੇ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ, ਕੀ ਉਹ ਉੱਥੋਂ ਪੁਨਰ ਸੁਰਜੀਤ ਅਕਾਲੀ ਦਲ ਦੇ ਜਿਹੜੇ ਲੋਕ ਨੇ ਉਹ ਉਹਨਾਂ ਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸਾਥ ਛੱਡ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੁਬਾਰਾ ਰਲ ਜਾਣਗੇ? ਜੇ ਰਲਣਗੇ ਤਾਂ ਉਹ ਕਿਸ ਬਿਨਾਂ ਤੇ ਲੜਨਗੇ ਰਲਣਗੇ ਤਾਂ ਕੀ ਲੋਕਾਂ ਨੂੰ ਮੂੰਹ ਦਿਖਾਣਗੇ ਕਿ ਜਿਹੜੇ ਉਹ ਪਹਿਲਾਂ ਹੀ ਜਿਹੜੇ ਮੁੱਦਿਆਂ ਤੇ ਉਹ ਛੱਡ ਕੇ ਸੁਖਬੀਰ ਬਾਦਲ ਨੂੰ ਗਏ ਸੀ, ਮੁੱਦਾ ਤਾਂ ਅੱਜ ਵੀ ਉੱਥੇ ਹੀ ਖੜਾ। ਸੋ ਇੱਕ ਵੱਡੇ ਸਵਾਲ ਉਹਦੇ ਵਿੱਚ ਖੜੇ ਹੋਏ ਹੋਏ ਨੇ। ਸੁਖਬੀਰ ਅਕਾਲ ਪੰਜਾਬ ਬਚਾਓ ਸੁਖਬੀਰ ਲਿਆਓ ਮੁਹਿੰਮ ਸ਼ੁਰੂ ਕਰਨ ਦਾ ਸਿੱਧਾ ਸਿੱਧਾ ਮਕਸਦ ਮਤਲਬ ਇਹ ਹੈ ਕਿ ਸੁਖਬੀਰ ਬਾਦਲ ਪ੍ਰਧਾਨਗੀ ਨਹੀਂ ਛੱਡਣਗੇ, ਤੇ ਜੇ ਸੁਖਬੀਰ ਬਾਦਲ ਪ੍ਰਧਾਨਗੀ ਨਹੀਂ ਛੱਡਣਗੇ ਤਾਂ ਇਹਨਾਂ ਦਾ ਆਪਸ ਵਿੱਚ ਗੱਠਜੋੜ ਹੋਣਾ ਔਖਾ ਹੈਗਾ। ਜੇ ਗੱਠਜੋੜ ਹੋਣਾ ਔਖਾ ਹੈਗਾ ਤਾਂ ਅਕਾਲੀ ਦਲ ਦਾ ਜਿੱਤ ਕੇ ਆਉਣਾ ਜਿਹੜਾ ਉਹ ਮੁਸ਼ਕਿਲ ਹੈ। ਹਾਲਾਂਕਿ ਜਦੋਂ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਇਹਨਾਂ ਦਾ ਸਮਰਥਨ ਇੱਕ ਲੁਕਵੇਂ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਇਹਨਾਂ ਦਾ ਸਮਰਥਨ ਕੀਤਾ ਬਿਕਰਮ ਮਜੀਠੀਆ ਹੁਣਾਂ ਦਾ, ਤਾਂ ਉਸ ਤੋਂ ਬਾਅਦ ਇਹ ਹੌਸਲਾ ਉਹਨਾਂ ਦੇ ਵਿੱਚ ਕਾਫੀ ਵਧਿਆ ਹੈਗਾ।
ਕੀ ਉਹੀ ਹੌਸਲਾ ਜਿਹੜਾ ਉਹਨਾਂ ਨੇ ਪੰਜਾਬ ਬਚਾਓ ਸੁਖਬੀਰ ਲਿਆਓ ਜਿਹੜੀ ਮੁਹਿੰਮ ਕਰਨ ਲਈ ਉਹਨਾਂ ਨੂੰ ਪ੍ਰੇਰਿਤ ਕਰ ਰਿਹਾ ਵੀ ਜੇ ਪੁਨਰ ਸੁਰਜੀਤ ਵਾਲੇ ਅੱਡ ਵੀ ਰਹਿਣਗੇ ਤਾਂ ਸਾਡੇ ਕੋਲ ਡੇਰੇ ਦੀ ਸੰਗਤ ਹੈਗੀ, ਅਸੀਂ ਉਹਦੇ ਥਰੂ ਵੋਟਾਂ ਪਵਾ ਲਾਂਗੇ, ਕੀ ਉਹ ਹੌਸਲਾ ਹੈਗਾ? ਜਾਂ ਫਿਰ ਉਹਨਾਂ ਨੂੰ ਅੰਦਰ ਖਾਤੇ ਕਿਤੇ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਜਿਹੜੇ ਲੋਕ ਬੈਠੇ ਨੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਨਹੀਂ ਵੀ ਆਉਂਦੇ ਤਾਂ ਅਸੀਂ ਆ ਜਾਂਗੇ? ਕੀ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਇਕੱਲੇ ਰਹਿ ਜਾਣਗੇ? ਇਹ ਕੁਝ ਸਵਾਲ ਨੇ ਜਿਨ੍ਹਾਂ ਦਾ ਹੱਲ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਵੇਖਣ ਨੂੰ ਮਿਲ ਸਕਦਾ, ਲੇਕਿਨ ਹਲੇ ਭੰਬਲ ਭੂਸਾ ਬਰਕਰਾਰ ਹੈ।
ਜੀ ਸਰ। ਸਰ, ਮੈਂ ਅਗਲਾ ਸਵਾਲ ਲਵਾਂਗੀ ਤੁਹਾਡੇ ਕੋਲੋਂ ਕਿ ਚੋਣਾਂ ਨੇੜੇ ਕਾਂਗਰਸੀਆਂ ਵੱਲੋਂ ਕੈਪਟਨ ਨੂੰ ਸੱਦਾ ਦਿੱਤਾ ਗਿਆ ਤੇ ਇਹਦੇ ਪਿੱਛੇ ਸਰ ਕੀ ਸਿਆਸਤ ਹੈ?
ਦੇਖੋ, ਚੋਣਾਂ ਨੇੜੇ ਕਾਂਗਰਸੀਆਂ ਵੱਲੋਂ ਕੈਪਟਨ ਨੂੰ ਜਿਹੜਾ ਸੱਦਾ ਦਿੱਤਾ ਗਿਆ ਉਹ ਕਿਤੇ ਨਾ ਕਿਤੇ ਜਦੋਂ ਹੁਣ ਈਡੀ ਵੱਲੋਂ ਉਹਨਾਂ ਨੂੰ ਸੰਮਨ ਦਿੱਤਾ ਗਿਆ ਈਡੀ ਵੱਲੋਂ ਜਦੋਂ ਸੰਮਨ ਦਿੱਤਾ ਗਿਆ, ਵੈਸੇ ਤਾਂ ਜਿਹੜਾ ਰੰਧਾਵਾ ਤੇ ਉਹ ਕੁਝ ਲੀਡਰ ਇਹਨਾਂ ਦੇ ਵੈਸੇ ਵੀ ਉਹਨਾਂ ਨੂੰ ਸੱਦਾ ਦੇ ਚੁੱਕੇ ਸੀ, ਪਹਿਲਾਂ ਵੀ ਸੱਦਾ ਦੇ ਚੁੱਕੇ ਸੀ ਵੀ ਤੁਸੀਂ ਆਓ ਕਾਂਗਰਸ ਜੁਆਇਨ ਕਰੋ, ਅਸੀਂ ਤੁਹਾਨੂੰ ਮਿਸ ਕਰਦੇ ਹਾਂ।
ਜੀ, ਹਾਂਜੀ।
ਕੈਪਟਨ ਵੱਲੋਂ ਇਹ ਕਿਹਾ ਜਾਣਾ ਕਿ ਮੈਂ ਮੇਰੀ ਉੱਥੇ ਕੋਈ ਸੁਣਦਾ ਨਹੀਂ, ਉਹ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਮੇਰੀ ਮੈਨੂੰ ਕੋਈ ਪੁੱਛ ਕੇ ਨਹੀਂ ਕੰਮ ਕਰਦੇ, ਉਹਨਾਂ ਨੂੰ ਮਿਲਣਾ ਬੜਾ ਔਖਾ ਹੈਗਾ ਤੇ ਇੱਥੇ ਕਾਂਗਰਸ ਹਾਈ ਕਮਾਂਡ ਨੂੰ ਜਦੋਂ ਮਰਜ਼ੀ ਮਿਲ ਲਓ, ਸਾਰੇ ਕੰਮ ਮੈਨੂੰ ਪੁੱਛ ਕੇ ਕਰਦੇ ਸੀਗੇ।
ਜੀ,
ਇਹ ਇੱਕ ਅੰਦਰੋਂ ਜਿਹੜਾ ਦੁਖੜਾ ਰੋਇਆ ਗਿਆ ਤੇ ਉਹ ਕਿਤੇ ਹੌਸਲਾ ਦੇ ਗਿਆ ਅਕਾਲੀ ਕਾਂਗਰਸੀ ਲੀਡਰਾਂ ਨੂੰ ਕਿ ਉਹ ਸ਼ਾਇਦ ਕੈਪਟਨ ਜਿਹੜੇ ਨੇ ਉਹ ਵਾਪਸ ਆਉਣਾ ਚਾਹੁੰਦੇ ਨੇ।
ਹਾਂਜੀ, ਹਾਂਜੀ।
ਹੁਣ ਕੈਪਟਨ ਕਿਉਂ ਛੱਡ ਕੇ ਗਏ ਸੀ? ਕੈਪਟਨ ਛੱਡ ਕੇ ਗਏ ਸੀ ਜਿਹੜੇ ਉਹ ਨਵਜੋਤ ਸਿੰਘ ਸਿੱਧੂ ਹੁਣਾਂ ਤੋਂ ਤੰਗ ਹੋ ਕੇ।
ਜੀ।
ਨਵਜੋਤ ਸਿੰਘ ਸਿੱਧੂ ਹੁਣਾਂ ਨੇ ਬੁਰੀ ਤਰ੍ਹਾਂ ਉਹਨਾਂ ਨੂੰ ਤੰਗ ਕੀਤਾ, ਉਹ ਮਤਲਬ ਕੋਈ ਮੁੱਦੇ ਇਹੋ ਜਿਹੇ ਚੱਕੇ ਜਿਹੜੀ ਉਹਨਾਂ ਦੇ ਇੱਕ ਗਰੁੱਪ ਜਿਹੜਾ ਉਹਨਾਂ ਦੇ ਵਿਰੁੱਧ ਹੋਇਆ, ਉਹਨਾਂ ਦੇ ਇੱਕ ਜਿਹੜੇ ਉਹਨਾਂ ਦੇ ਵਿਧਾਇਕਾਂ ਦੀ ਮੀਟਿੰਗ ਜਿਹੜੀ ਆ ਉਹਨਾਂ ਨੂੰ ਬਿਨਾਂ ਪੁੱਛੇ ਜਿਹੜੀ ਆ ਉੱਥੇ ਕਾਂਗਰਸ ਹਾਈ ਕਮਾਂਡ ਨੇ ਉੱਥੇ ਸੱਦ ਲਈ ਦਿੱਲੀ ਦੇ ਵਿੱਚ। ਉਸ ਤੋਂ ਨਾਰਾਜ਼ ਹੋ ਕੇ ਜਾਂ ਉਹਨਾਂ ਦੇ ਸੋਨੀਆ ਗਾਂਧੀ ਦੇ ਕਹਿਣ ਦੇ ਉੱਤੇ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਤੇ ਉਹ ਮੁੱਖ ਮੰਤਰੀ ਦੇ ਅਸਤੀਫਾ ਦਿੱਤਾ ਤੇ ਪਾਰਟੀ ਵੀ ਛੱਡਤੀ।
ਜੀ,
ਹੁਣ ਮੁੱਦਾ ਉਹ ਨਹੀਂ ਰਿਹਾ, ਹੁਣ ਮੁੱਦਾ ਰਿਹਾ ਕਿ ਸਿੱਧੂ ਇਸ ਟਾਈਮ ਸਾਇਲੈਂਟ ਹੋ ਗਏ ਨੇ, ਸਿੱਧੂ ਦੀ ਪਤਨੀ ਜਿਹੜੀ ਹੈ, ਧਰਮ ਪਤਨੀ ਜਿਹੜੇ ਨੇ ਉਹ ਉਹਦੇ ਚੋਂ ਕਾਂਗਰਸ ਤੋਂ ਬਾਹਰ ਨਿਕਲ ਚੁੱਕੇ ਨੇ, ਸਿੱਧੂ ਇਸ ਟਾਈਮ ਬਿਲਕੁਲ ਜਿਹੜੇ ਉਹ ਡੀਐਕਟੀਵੇਟ ਹੋਏ ਪਏ ਨੇ। ਤੇ ਇਸ ਵੇਲੇ ਜਿਹੜਾ ਉਹ ਜਿਸ ਮੁੱਦੇ ਜਿਸ ਕਾਰਨ ਵਸ਼ ਜਿਹੜਾ ਉਹਨਾਂ ਨੇ ਪਾਰਟੀ ਛੱਡੀ ਸੀ ਉਹ ਰਾਹ ਜਿਹੜਾ ਉਹ ਇਸ ਟਾਈਮ ਪੱਧਰਾ ਹੋ ਚੁੱਕਿਆ ਵਾਪਸੀ ਦਾ। ਲੇਕਿਨ ਇੱਥੇ ਨਾਲ ਨਾਲ ਈਡੀ ਵੱਲੋਂ ਜਿਹੜਾ ਸੰਮਨ ਦਿੱਤਾ ਗਿਆ ਉਹ ਕਿਤੇ ਨਾ ਕਿਤੇ ਇਹ ਸੁਨੇਹਾ ਵੀ ਗਿਆ ਸੀਗਾ ਕਿ ਈਡੀ ਵੱਲੋਂ ਜਿਹੜਾ ਪਿਛਲੇ ਦਸ ਸਾਲ ਤੋਂ ਤੋਂ ਜਿਹੜਾ ਇੱਕ ਮੁੱਦਾ ਲਟਕ ਰਿਹਾ ਉਹਨਾਂ ਨੂੰ ਸੰਮਨ ਕੀਤੇ ਜਾਣ ਦਾ, ਉਹਨਾਂ ਉਹਨਾਂ ਦੇ ਉੱਤੇ ਜਿਹੜਾ ਕੇਸ ਬਣਿਆ ਉਹਨਾਂ ਦੇ ਤੇ ਉਹਨਾਂ ਦੇ ਸੁਪੁੱਤਰ ਰਣਇੰਦਰ ਦੇ ਖਿਲਾਫ ਜਿਹੜਾ ਉਹ ਕੇਸ ਨੂੰ ਹੁਣ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਈਡੀ ਤੋਂ ਹੁਣ ਸੰਮਨ ਕਰਕੇ ਉਹਨਾਂ ਨੂੰ ਬੁਲਾ ਕੇ ਬਿਆਨਬਾਜ਼ੀ ਕਰਾ ਕੇ ਤੇ ਉਹਨਾਂ ਦਾ ਇਹ ਫਾਈਲਾਂ ਬੰਦ ਕਰਨ ਲਈ ਹੈ। ਲੇਕਿਨ ਇਸ ਦੌਰਾਨ ਜਦੋਂ ਕਾਂਗਰਸੀਆਂ ਵੱਲੋਂ ਉਹਨਾਂ ਨੂੰ ਸੱਦਾ ਦੇਣਾ ਸ਼ੁਰੂ ਕਰਤਾ ਤੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਚੁੱਪ ਦੀ ਧਾਰ ਦੇਣੀ, ਹਾਲਾਂਕਿ ਉਹਨਾਂ ਦੀ ਸੁਪੁੱਤਰੀ ਬੀਬਾ ਜੈਇੰਦਰ ਕੌਰ ਵੱਲੋਂ ਇਹ ਬਿਆਨ ਆਇਆ ਕਿ ਨਹੀਂ, ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹਨਾਂ ਦੇ ਪਿਤਾ ਤੇ ਜਿਹੜਾ ਉਹਨਾਂ ਦਾ ਪਰਿਵਾਰ ਹੈ ਉਹ ਜਿਹੜਾ ਉਹ ਭਾਰਤੀ ਜਨਤਾ ਪਾਰਟੀ 'ਚ ਹੀ ਰਹਿਣਗੇ। ਲੇਕਿਨ ਫਿਲਹਾਲ ਜਿਹੜਾ ਉਹ ਕੈਪਟਨ ਜਿਹੜੇ ਨੇ ਉਹ ਹਸਪਤਾਲ ਦਾਖਲ ਨੇ ਤੇ ਉਹਨਾਂ ਦੇ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਵੀ ਬਿਆਨ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆ ਰਿਹਾ, ਉਹਨਾਂ ਦੇ ਪਰਿਵਾਰ ਵੱਲੋਂ ਹੀ ਆਇਆ ਹੈਗਾ। ਤੇ ਇਹ ਚੀਜ਼ ਜਿਹੜੀ ਹੈ ਨਾ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਭੰਬਲ ਭੂਸੇ 'ਚ ਪਾ ਗਈ ਵੀ ਉਹਨਾਂ ਦਾ ਉਹ ਕੇਸ ਜਿਹੜਾ ਇਹ ਰਫਾ ਦਫਾ ਹੋਏਗਾ ਨਹੀਂ ਹੋਏਗਾ। ਜੇ ਰਫਾ ਦਫਾ ਹੋ ਗਿਆ ਤੇ ਉਧਰੋਂ ਜਾ ਵੜੇ ਉਹ ਕਾਂਗਰਸ ਦੇ ਵਿੱਚ, ਤੇ ਉਹ ਫਿਰ ਕਿਸ ਦਮ ਦੇ ਉੱਤੇ ਜਿਹੜੇ ਕੈਪਟਨ ਨੂੰ ਜਿਹੜਾ ਉਹਨਾਂ ਨੇ ਵਾਪਸ ਲਿਆਇਆ ਸੀ, ਇੱਧਰ ਲਿਆਂਦਾ ਸੀ, ਉਹ ਕਿਹੜੇ ਦਮ ਤੇ ਆਇਆ? ਇਹ ਜਿਹੜੇ ਦੋਸ਼ ਲੱਗ ਰਹੇ ਨੇ, ਇਹ ਸਾਡਾ ਕੁਝ ਨਹੀਂ ਹੈਗਾ। ਤੇ ਹੁਣ ਇਹ ਜਿਹੜਾ ਚੀਜ਼ ਹੈ ਇਹ ਕੈਪਟਨ ਅਮਰਿੰਦਰ ਸਿੰਘ ਦਾ ਨੁਕਸਾਨ ਜ਼ਰੂਰ ਕਰ ਸਕਦੀ ਹੈ।
ਜੀ।
ਜਿਹੜਾ ਉਹਨਾਂ ਨੂੰ ਸੱਦਾ ਮਿਲਿਆ, ਉਹ ਨੁਕਸਾਨ ਇਦਾਂ ਕਰ ਸਕਦੀ ਹੈ ਕਿ ਹਾਲੇ ਜਿਹੜਾ ਮਾਮਲਾ ਹੁਣ ਰਫਾ ਦਫਾ ਹੋਣ ਦੀ ਗੱਲ ਚੱਲ ਰਹੀ ਸੀ, ਉਹ ਮਾਮਲਾ ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਲਟਕ ਸਕਦਾ।
ਜੀ ਜੀ।
ਕਿ ਚੋਣਾਂ ਤੱਕ ਜਿਹੜੀ ਆ ਉਹ ਸਰਕਾਰ, ਕੇਂਦਰ ਸਰਕਾਰ ਆ, ਉਹ ਇਸ ਮੁੱਦੇ ਨੂੰ ਹਲੇ ਰੋਕ ਕੇ ਰੱਖੇਗੀ। ਜੇ ਰਫਾ ਦਫਾ ਹੋਣਾ ਵੀ ਹੋਇਆ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਉਹ ਕਹਿਣਗੇ ਵੀ ਪਹਿਲਾਂ ਇਹ ਵੋਟਾਂ ਦੇਖ ਲਈਏ ਵੀ ਕੈਪਟਨ ਕਿਤੇ ਉੱਧਰ ਤਾਂ ਨਹੀਂ ਚਲੇ ਜਾਂਦੇ, ਤੇ ਜੇ ਉੱਧਰ ਚਲੇ ਜਾਂਦੇ ਤਾਂ ਫਿਰ ਇਹਨਾਂ ਨੂੰ ਕਲੀਨ ਚਿੱਟ ਦੇਣ ਦਾ ਵੀ ਕੀ ਫਾਇਦਾ ਹੋਏਗਾ।
ਹਾਂਜੀ।
ਇਹ ਅੰਦਰ ਖਾਤੇ ਦੀਆਂ ਗੱਲਾਂ ਨੇ ਜਿਹੜੀਆਂ ਕਿ ਲੋਕੀ ਚੱਕ ਰਹੇ ਨੇ ਚੱਕ ਰਹੇ ਨੇ।
ਚੱਕ
ਤੇ ਅਜਿਹੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਉਹ ਇਹ ਜਿਹੜੀ ਸਿਆਸਤ ਹੈ ਉਹ ਨੁਕਸਾਨ ਜ਼ਰੂਰ ਕਰਾਗੀ ਹੁਣ ਅਜਿਹੇ ਮਾਮਲੇ ਦੇ ਵਿੱਚ, ਕਿਉਂਕਿ ਹੁਣ ਕਿ ਦੇਖੋ ਕਿ ਜਿਹੜੇ ਈਡੀ ਦੇ ਅਧਿਕਾਰੀ ਨੇ ਉਹਨਾਂ ਨੂੰ ਸੰਮਨ ਕੀਤਾ ਸੀ, ਉਹਦੇ ਵਿੱਚ ਵਿੱਚ ਗੱਲ ਇੱਕ ਨੇ ਇਹ ਵੀ ਨਿਕਲ ਕੇ ਆ ਰਹੀ ਹੈ ਵੀ ਜਿਹੜੇ ਈਡੀ ਦੇ ਅਧਿਕਾਰੀ ਨੇ ਉਹਨਾਂ ਨੂੰ ਸੰਮਨ ਕੀਤਾ ਸੀ, ਉਹ ਅਧਿਕਾਰੀ ਦਾ ਟਰਾਂਸਫਰ ਕਰ ਦਿੱਤਾ ਗਿਆ।
ਜੀ
ਹੁਣ ਉਹ ਜਦੋਂ ਟਰਾਂਸਫਰ ਕਰ ਦਿੱਤਾ ਗਿਆ ਤੇ ਇੱਕ ਭੰਬਲ ਭੂਸਾ ਹੋਰ ਪੈ ਗਿਆ ਕਿ ਉਹ ਉਹਨੇ ਕਿਤੇ ਅਧਿਕਾਰੀ ਨੇ ਆਪਣੇ ਲੈਵਲ ਦੇ ਤਾਂ ਨਹੀਂ ਉਹਨਾਂ ਨੂੰ ਸੰਮਨ ਕਰ ਲਿਆ ਸੀ, ਜਿਹਦੇ ਤੋਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹ ਨਾਰਾਜ਼ ਹੋ ਗਈ ਵੀ ਤੂੰ ਕਿੱਧਰ ਨੂੰ ਤੁਰ ਪਿਆ ਬਾਈ, ਇਹ ਤਾਂ ਸਾਡੇ ਬੰਦੇ ਨੂੰ ਤੁਸੀਂ ਨਾਰਾਜ਼ ਕਰਨ ਲੱਗੇ ਪਏ ਹੋ।
ਹਾਂਜੀ। ਹਾਂਜੀ
ਸੋ ਇਹ ਆਪਣੇ ਆਪ ਦੇ ਵਿੱਚ ਕੁਝ ਭੰਬਲ ਭੂਸੇ ਤੇ ਕੁਝ ਸਵਾਲ ਜਿਹੜੇ ਖੜੇ ਹੋ ਰਹੇ ਨੇ, ਇਹਨਾਂ ਦਾ ਜਵਾਬ ਜਿਹੜਾ ਜਦੋਂ ਕੈਪਟਨ ਅਮਰਿੰਦਰ ਸਿੰਘ ਹਸਪਤਾਲ ਤੋਂ ਨਿਕਲ ਕੇ ਬਾਹਰ ਆਣਗੇ ਫੇਰ ਹੀ ਇਸ ਬਾਰੇ ਕੁਝ ਸਾਫ਼ ਹੋ ਸਕਦਾ।
ਜੀ। ਸਰ, ਇੱਕ ਅਗਲਾ ਗਰਮਾਇਆ ਹੋਇਆ ਜਿਹੜਾ ਮੁੱਦਾ ਹੈ ਉਹ ਸਾਹਮਣੇ ਆ ਰਿਹਾ ਕਿ ਅਕਾਲੀ ਭਾਜਪਾ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ 'ਚ ਅਕਾਲੀ ਭਾਜਪਾ ਨੇ ਡੇਰਾ ਬਿਆਸ ਤੇ ਚੁੱਪੀ ਵੱਟੀ ਹੋਈ ਹੈ, ਪੁਰਾਣੇ ਭਾਜਪਾਈ ਵੀ ਅੰਦਰੋਂ ਅੰਦਰੀ ਜਿਹੜੇ ਹੈ ਦੁਖੀ ਨੇ। ਤੁਸੀਂ ਇਸ ਬਾਰੇ 'ਚ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਡੇਰਾ ਬਿਆਸ ਵਾਕਈ ਹੀ ਇਸ ਮਾਮਲੇ ਦੇ ਵਿੱਚ ਚੁੱਪ ਹੈ। ਇਸ ਮਾਮਲੇ 'ਚ ਜਿਹੜੇ ਉਹ ਅਕਾਲੀ ਦਲ ਤੇ ਇਸ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਤਿੰਨੋਂ ਚੁੱਪ ਨੇ। ਤੇ ਇਹ ਜਿਹੜਾ ਅਕਾਲੀ ਭਾਜਪਾ ਗੱਠਜੋੜ ਜਿਹੜਾ ਉਹ ਇਸ ਬਾਰੇ ਚਰਚਾਵਾਂ ਦਾ ਬਾਜ਼ਾਰ ਬੜਾ ਗਰਮ ਹੈ, ਕਿਉਂਕਿ ਹਾਲਾਂਕਿ ਇਸ ਮੁੱਦੇ ਨੂੰ ਆਪਾਂ ਹੀ ਜਿਹੜੇ ਇਸ ਮੰਚ ਤੋਂ ਜਿਹੜਾ ਸਟਾਰਟ ਕੀਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਹੋਏਗਾ, ਤੇ ਉਹਦੇ ਪਿੱਛੇ ਆਪਾਂ ਕਾਰਨ ਵੀ ਦੱਸੇ ਸੀ, ਤੇ ਉਹੀ ਉਹੀ ਕਾਰਨ ਹੁਣ ਹੁੰਦੇ ਚਲੇ ਜਾ ਰਹੇ ਨੇ।
ਜੀ।
ਤੇ ਇਸ ਮਾਮਲੇ ਦੇ ਵਿੱਚ ਡੇਰਾ ਬਿਆਸ ਵੀ ਤੇ ਭਾਰਤੀ ਜਨਤਾ ਪਾਰਟੀ ਵੀ ਤੇ ਉਹ ਚੁੱਪ ਨੇ ਅਕਾਲੀ ਦਲ। ਅਜਿਹੇ ਵਿੱਚ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੋਕ, ਜਿਹੜੀ ਪੁਰਾਣਾ ਕੈਡਰ ਹੈ ਉਹਨਾਂ ਦਾ, ਪੁਰਾਣਾ ਕੈਡਰ ਹੈ, ਉਹ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕੈਡਰ ਸੀਗਾ ਉਹ
ਜੀ
ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਰਟੀ ਸੱਤਾ 'ਚ ਆਉਂਦੀ ਤੇ ਉਹ ਪਾਰਟੀ ਸੱਤਾ 'ਚ ਆਉਣ ਲੱਗਿਆ ਉਹਨਾਂ ਨੂੰ ਜੋ ਮਲਾਈਦਾਰ ਮਹਿਕਮੇ ਜਾਂ ਸੀ ਐਮ ਦੀ ਕੁਰਸੀ ਜਿਹੜੀ ਮਿਲਣੀ ਸੀ, ਉਹ ਜੇ ਇੱਧਰੋਂ ਇਹਨਾਂ ਨਾਲ ਗੱਠਜੋੜ ਹੁੰਦਾ ਤੇ ਇੱਧਰੋਂ ਸੁਖਬੀਰ ਲਿਆਓ ਵਾਲਾ ਜਿਹੜਾ ਜਿਹੜਾ ਨਾਅਰਾ ਤੁਰ ਪਿਆ, ਉਹਦੇ ਵਿੱਚ ਜੇ ਗੱਠਬੰਧ ਹੁੰਦਾ ਇਹਨਾਂ ਦਾ, ਤਾਂ ਉਹ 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 ਭੰਬਲ ਭੂਸੇ 'ਚ ਨੇ ਕਿ ਹੁਣ ਸਾਡਾ ਕੀ ਬਣੂਗਾ, ਕਿ ਅਸੀਂ ਤਾਂ ਮਿਹਨਤ ਤਾਂ ਅਸੀਂ ਕਰਦੇ ਰਹਿ ਗਏ ਕਿੰਨੀ ਦੇਰ ਤੋਂ, ਤੇ ਹੁਣ ਇਹ ਪਾਰਟੀ ਜਿਹੜੀ ਗੱਠਜੋੜ ਕਰਕੇ ਇਹ ਮਲਾਈਆਂ ਖਾਣ ਲਈ ਕੋਈ ਹੋਰ ਆ ਜਾਣਗੇ।
ਜੀ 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 ਹਾਂਜੀ
ਉਹ ਵੀ ਆਪਣੇ ਆਪ ਦੇ ਵਿੱਚ ਇਸ ਵੇਲੇ ਜਿਹੜੇ ਉਹਨਾਂ ਦਾ ਦਿਮਾਗ ਕਨਫਿਊਜ਼ ਨੇ ਕਿ ਮਿਹਨਤ ਹੋਰ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ, ਮਿਹਨਤ ਕਰਨ ਦਾ ਫਾਇਦਾ ਕੀ। ਉਹਨਾਂ ਦੇ ਹੌਸਲੇ ਟੁੱਟ ਰਹੇ ਨੇ ਅੰਦਰੋਂ ਅੰਦਰੀ, ਵੀ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਜਾਣੀ ਹੈ ਕਿ ਮਿਹਨਤ ਤਾਂ ਅਸੀਂ ਕਰ ਕਰੀ ਜਾਈਏ ਤੇ ਜਿਹੜਾ ਫਾਇਦਾ ਤੇ ਮਲਾਈਆਂ ਕੁਝ ਹੋਰ ਖਾ ਜੇ।
ਜੀ
ਇਹ ਵੀ ਆਪਣੇ ਆਪ ਦੇ ਵਿੱਚ ਉਹ ਉਹਨਾਂ ਦਾ ਅੰਦਰ ਖਾਤੇ ਜਿਹੜਾ ਹੈ ਇਹ ਰੌਲਾ ਪੈ ਰਿਹਾ। ਇਹ ਨੰਬਰ ਇੱਕ। ਨੰਬਰ ਦੋ ਦੇ ਉੱਤੇ ਹੁਣ ਇੱਥੇ ਇੱਕ ਚੀਜ਼ ਹੋਰ ਵੀ ਹੈ, ਇਹ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਹਾਲੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਇਸ ਮਾਮਲੇ ਨੂੰ ਲੈ ਕੇ ਚੁੱਪ ਹੈ। ਹੁਣ ਚੁੱਪ ਕਿਉਂ ਆ?
ਜੀ
ਕਿਉਂਕਿ ਭਾਰਤ ਅਮਰੀਕਾ ਜਿਹੜਾ ਵਪਾਰ ਸਮਝੌਤਾ ਹੋ ਰਿਹਾ, ਇਹ ਵਪਾਰ ਸਮਝੌਤਾ ਜਿਹੜਾ ਉਹ ਕਿਤੇ ਨਾ ਕਿਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੁਣ ਕਿਸਾਨਾਂ ਨੇ ਇਸ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕੀਤਾ, ਤਾਂ ਕਿਸਾਨ ਜਿਹੜੇ ਨੇ ਇੱਕ ਅੰਦੋਲਨ ਦੇ ਰੂਪ ਦੇ ਵਿੱਚ ਜਿਹੜੇ ਨੇ ਉਹ ਇਕੱਠੇ ਹੋ ਰਹੇ ਨੇ।
ਜੀ।
ਹੋ ਸਕਦਾ ਕਿ ਜੇ ਜਿਉਂ-ਜਿਉਂ ਇਸ ਮਾਮਲੇ ਜਿਹੜੀ ਜੇ ਆਪਾਂ ਜਿਵੇਂ ਆਪਾਂ ਛੋਟੇ ਹੁੰਦੇ ਕਹਿੰਦੇ ਸੀ ਵੀ ਐਂਡ ਭਖੇਗੀ, ਜਿਉਂ-ਜਿਉਂ ਇਸ ਮਾਮਲੇ ਦੀ ਐਂਡ ਭਖੇਗੀ, ਉਹ ਮਾਮਲਾ ਜਿਹੜਾ ਇਹ ਕਿਸਾਨਾਂ ਦਾ ਇੱਕ ਵੱਡੇ ਅੰਦੋਲਨ ਦੇ ਰੂਪ ਦੇ ਵਿੱਚ ਜਿਹੜਾ ਉਹ ਖੜਾ ਹੋ ਸਕਦਾ।
ਹਾਂਜੀ।
ਜਿੱਦਾਂ ਦਿੱਲੀ ਦੀਆਂ ਬਰੂਹਾਂ ਦੇ ਵਿੱਚ ਉੱਤੇ ਜਾ ਕੇ ਕਿਸਾਨ ਪਹਿਲਾਂ ਡੇਢ ਸਾਲ ਦੇ ਤੋਂ ਵੱਧ ਸਮੇਂ ਤੱਕ ਉੱਥੇ ਬੈਠੇ ਰਹੇ, ਉੱਦਾਂ ਹੀ ਕਿਸਾਨ ਜਿਹੜੇ ਨੇ ਉਸ ਰੂਪ ਦੇ ਵਿੱਚ ਹੁਣ ਫਿਰ ਇਕੱਠੇ ਹੋ ਸਕਦੇ ਨੇ। ਹੁਣ ਯਾਦ ਕਰੋ ਜਦੋਂ ਕਿਸਾਨ ਪਹਿਲਾਂ ਇਕੱਠੇ ਹੋਏ ਸੀ, ਉਦੋਂ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਨਾਲੋਂ ਆਪਣਾ ਗੱਠਜੋੜ ਤੋੜ ਲਿਆ ਸੀ।
ਜੀ। ਜੀ ਬਿਲਕੁਲ ਸਰ।
ਅਜਿਹੇ ਵਿੱਚ ਉਹ ਅਕਾਲੀ ਦਲ ਜਿਹੜਾ ਕਿ ਇਸ ਵੇਲੇ ਗੱਠਜੋੜ ਕਰਨ ਨੂੰ ਤਿਆਰ ਬੈਠਾ ਤੇ ਉਹੀ ਮਸਲਾ ਫੇਰ ਇਕੱਠਾ ਹੋਣ ਹੋਣ ਵਾਲਾ ਜਿਹੜਾ ਜਿਹੜਾ ਇਸ ਟਾਈਮ ਉੱਥੇ ਕਿਸਾਨਾਂ ਦੇ ਨਾਲ ਉਹਨਾਂ ਦਾ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦਾ ਫੇਰ ਪੰਗਾ ਪੈਣ ਲੱਗਾ।
ਜੀ।
ਹੁਣ ਕੀ ਜਿਹੜਾ ਅਕਾਲੀ ਦਲ ਹੈ ਉਹ ਉਹਨਾਂ ਨਾਲ ਗੱਠਜੋੜ ਕਰੇਗਾ ਕਿ ਨਹੀਂ ਕਰੇਗਾ? ਜੇ ਗੱਠਜੋੜ ਕਰੇਗਾ ਤਾਂ ਜੇ ਉਹਨਾਂ ਦਾ ਪਹਿਲਾਂ ਗੱਠਜੋੜ ਹੁੰਦਾ ਤਾਂ ਫਿਰ ਜੇ ਉਹ ਅਕਾਲੀ ਜਿਹੜੇ ਕਿਸਾਨ ਉੱਥੇ ਜਾ ਕੇ ਫੇਰ ਰੌਲਾ ਪਾਉਣ ਲੱਗ ਜਾਂਦੇ ਕਿ ਉਹ ਫੇਰ ਗੱਠਜੋੜ ਤੋੜ ਲੈਣਗੇ? ਕਿਉਂਕਿ ਪਿਛਲਾ ਤਜਰਬਾ ਇਹ ਕਹਿੰਦਾ ਕਿ ਉਹਨਾਂ ਨੇ ਗੱਠਜੋੜ ਇਸ ਕਰਕੇ ਤੋੜਿਆ ਸੀ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਕਿਸਾਨਾਂ ਦਾ ਸਮਰਥਨ ਕੀਤਾ ਸੀ ਵੀ ਕਿਸਾਨਾਂ ਨਾਲ ਤੁਸੀਂ ਧੱਕਾ ਕਰ ਰਹੇ ਹੋ। ਹੁਣ ਕੀ ਪਿਛਲੇ ਤਜਰਬੇ ਦੇ ਅਨੁਸਾਰ ਉਹਨਾਂ ਨੂੰ ਕੁਝ ਫਾਇਦਾ ਹੋਇਆ ਸੀ ਅਕਾਲੀ ਦਲ ਨੂੰ, ਜਿਹੜਾ ਕਿ ਜਿਵੇਂ ਕਿ ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਅਕਾਲੀ ਭਾਰਤੀ ਜਨਤਾ ਪਾਰਟੀ ਨਾਲ ਅਕਾਲੀ ਦਲ ਨੇ ਸਮਝੌਤਾ ਤੋੜ ਲਿਆ, ਜਿਹੜਾ ਸਮਝੌਤਾ ਤੋੜਿਆ ਹੁਣ ਉਹ ਸਮਝੌਤੇ ਦਾ ਅਕਾਲੀ ਦਲ ਨੂੰ ਫਾਇਦਾ ਕੀ ਹੋਇਆ?
ਹਾਂਜੀ।
ਉਲਟਾ ਉਹਨਾਂ ਨੂੰ ਨੁਕਸਾਨ ਹੋ ਗਿਆ, ਉਲਟਾ ਉਹ ਹਾਰ ਗਏ, ਬੁਰੀ ਬੁਰੀ ਤਰ੍ਹਾਂ ਹਾਰ ਗਏ, ਹਾਰ ਹਾਸ਼ੀਏ ਤੇ ਚਲੇ ਗਏ। ਨਾਲੇ ਤਾਂ ਉਹਨਾਂ ਨੇ ਕਿਸਾਨਾਂ ਦਾ ਸਾਥ ਦਿੱਤਾ, ਗੱਠਜੋੜ ਵੀ ਤੋੜ ਲਿਆ, ਕਹਿੰਦਾ ਨਾ ਨਾ ਘਟਦੇ ਰਹੇ ਨਾ ਘਾਟਦੇ ਰਹੇ। ਉਧਰੋਂ ਉਹਨਾਂ ਨਾਲ ਗੱਠਜੋੜ ਟੁੱਟ ਗਿਆ, ਉਧਰੋਂ ਕਿਸਾਨਾਂ ਨੇ ਉਹਨਾਂ ਨੂੰ ਵੋਟਾਂ ਵੀ ਨਹੀਂ ਪਾਈਆਂ ਜਿਨ੍ਹਾਂ ਦੇ ਨਾਲ ਖੜੇ ਹੋਏ ਸੀਗੇ।
ਹਾਂਜੀ
ਉਲਟਾ ਜਿਹੜਾ ਉਹ ਹੁਣ ਇਸ ਟਾਈਮ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਚਲਾ ਗਿਆ। ਪਿਛਲੇ ਤਜਰਬੇ ਨੂੰ ਧਿਆਨ 'ਚ ਰੱਖਦੇ ਹੋਏ ਕਿ ਇਸ ਵਾਰ ਜਿਹੜੇ ਅਕਾਲੀ ਦਲ ਜਿਹੜਾ ਇਹਨਾਂ ਨਾਲ ਖੜਾ ਹੋਏਗਾ ਕਿਸਾਨਾਂ ਨਾਲ ਜਾਂ ਨਹੀਂ ਹੋਏਗਾ, ਤੇ ਜੇ ਨਹੀਂ ਹੋਏਗਾ, ਪਿਛਲੀ ਵਾਰ ਤਾਂ ਸ਼ਾਇਦ ਜੇ ਵਿਰੁੱਧ 'ਚ ਨਾ ਪਾਈਆਂ, ਹੁਣ ਇਸ ਵਾਰ ਜ਼ਰੂਰ ਵਿਰੁੱਧ ਵਿਰੁੱਧ ਪਾ ਦੇਣਗੇ ਕਿਸਾਨ ਉਹਨਾਂ ਦੇ ਵੋਟਾਂ।
ਬਿਲਕੁਲ ਜੀ।
ਤਾਂ ਇਹ ਸਾਰਾ ਦਾ ਸਾਰਾ ਜਿਹੜਾ ਉਹ ਇੱਕ ਐਨਾਲਿਸਿਸ ਜਿਹੜਾ ਉਹ ਕੀਤਾ ਜਾ ਰਿਹਾ ਕਿ ਇਹ ਗੱਠਜੋੜ ਜੇ ਹੁੰਦਾ ਤਾਂ ਉਹਦੇ 'ਚ ਭਾਰਤੀ ਜਨਤਾ ਪਾਰਟੀ ਕੀ ਸੋਚਦੀ ਹੈ। ਭਾਰਤੀ ਜਨਤਾ ਪਾਰਟੀ ਵੀ ਇਹ ਸੋਚ ਕੇ ਹਲੇ ਗੱਠਜੋੜ ਜਿਹੜਾ ਉਹ ਲੇਟ ਕਰ ਸਕਦੀ ਹੈ ਕਿ ਹਲੇ ਚੁੱਪ ਰਹੋ, ਕਿਤੇ ਇਹ ਨਾ ਹੋਵੇ ਭਾ ਜਿਹੜਾ ਹੈ ਅੰਦੋਲਨ ਖੜਾ ਹੋ ਜੇ ਤੇ ਅਕਾਲੀ ਦਲ ਜਿਹੜਾ ਫੇਰ ਸਾਨੂੰ ਅੱਖਾਂ ਦਿਖਾ ਕੇ ਤੇ ਪਰਲੇ ਪਾਸੇ ਜਾ ਖੜਾ ਹੋਏ।
ਹਾਂਜੀ
ਇਹ ਇਹ ਵੀ ਸੋਚ ਕੇ ਗਠਬੰਧਨ ਜਿਹੜਾ ਲਟਕ ਸਕਦਾ। ਹਲੇ ਕੁਝ ਮੁੱਦੇ ਹੋਰ ਵੀ ਨੇ ਜਿਸ ਜਿਨ੍ਹਾਂ ਨੂੰ ਲੈ ਕੇ ਜਿਹੜਾ ਹਲੇ ਉਹ ਦੇਖਣਾ ਚਾਹੁੰਦੇ ਨੇ ਕਿ ਇਹ ਆਉਣ ਵਾਲੇ ਸਮੇਂ 'ਚ ਜਿਹੜੇ ਦੋ ਤਿੰਨ ਮਹੀਨੇ ਜਾਂ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਜਿਹੜਾ ਗਠਬੰਧਨ ਹੋਣ ਦੀ ਸੰਭਾਵਨਾ ਹਲੇ ਨੇੜੇ ਤੇੜੇ ਇਸ ਦੀ ਸੰਭਾਵਨਾ ਕੋਈ ਨਹੀਂ। ਲੇਕਿਨ ਇਸ ਮਾਮਲੇ ਨੂੰ ਲੈ ਕੇ ਨਾ ਤਾਂ ਜਿਹੜਾ ਡੇਰਾ ਬਿਆਸ, ਨਾ ਡੇਰਾ ਨਾ ਅਕਾਲੀ ਦਲ ਤੇ ਨਾ ਭਾਰਤੀ ਜਨਤਾ ਪਾਰਟੀ, ਤਿੰਨੋਂ ਜਿਹੜੇ ਨੇ ਇਸ ਵੇਲੇ ਚੁੱਪੀ ਧਾਰੀ ਬੈਠੇ ਨੇ।
ਜੀ
ਗਠਬੰਧਨ ਹੋਣ ਦਾ ਨਹੀਂ ਹੁੰਦਾ, ਇਹਦੇ ਉੱਤੇ ਇੱਕ ਭੰਬਲ ਭੂਸਾ ਇਸ ਮਾਮਲੇ ਦੇ ਉੱਤੇ ਵੀ ਪਿਆ ਹੋਇਆ।
ਬਿਲਕੁਲ ਜੀ। ਸਰ, ਤੁਸੀਂ ਆਪਣੇ ਵਿਚਾਰਾਂ ਦੇ ਵਿੱਚ ਭਾਰਤ ਤੇ ਅਮਰੀਕਾ ਦੇ ਵਪਾਰ ਸਮਝੌਤੇ ਦੀ ਗੱਲ ਕੀਤੀ ਹੈ ਤੇ ਉਹਦੇ ਤੇ ਸਵਾਲ ਲੈਣਾ ਚਾਹੂੰਗੀ ਕਿ ਭਾਰਤ ਅਮਰੀਕਾ ਵਪਾਰ ਸਮਝੌਤੇ ਤੇ ਕਿਸਾਨਾਂ ਵੱਲੋਂ ਅੰਦੋਲਨ ਜਿਹੜਾ ਕੀ ਹੈ ਉਹ ਤਿਆਰ ਕੀਤਾ ਗਿਆ, ਉਹਦੀ ਤਿਆਰੀ ਹੈ, ਕੀ ਕਹੋਗੇ ਇਸ ਬਾਰੇ 'ਚ?
ਦੇਖੋ, ਅੰਦੋਲਨ ਦੀ ਜਿਹੜੀ ਉਹ ਤਿਆਰੀ ਹੈਗੀ ਹੈ ਇਸ ਮਸਲੇ ਨੂੰ ਲੈ ਕੇ ਕਿਸਾਨ ਆਪਣਾ ਪੱਖ ਰੱਖ ਰਹੇ ਨੇ ਕਿ ਜਿਹੜਾ ਸਾਡੇ ਨਾਲ ਇਹ ਧੱਕਾ ਹੋਊਗਾ, ਤੁਸੀਂ ਉਹਦੇ 'ਚ ਜਿਹੜੇ ਉਹਦੇ 'ਚ ਖੇਤੀ ਉਤਪਾਦ ਆਉਣਗੇ, ਉਹਦੇ 'ਚ ਦੁੱਧ ਆਏਗਾ ਉੱਥੋਂ, ਉੱਥੇ ਉਹਦੇ 'ਤੇ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਆਉਣਗੀਆਂ ਜਿਹੜਾ ਕਿ ਉੱਥੋਂ ਸਸਤਾ ਆਏਗਾ। ਅਮਰੀਕਾ ਜਿਹੜਾ ਉਹ ਆਪਣੇ ਕਿਸਾਨਾਂ ਨੂੰ ਵੀਹ ਤੋਂ ਪੱਚੀ ਬਿਲੀਅਨ ਡਾਲਰ ਦੀ ਜਿਹੜੀ ਆ ਉਹ ਹਰ ਸਾਲ ਉਹ ਮਦਦ ਦਿੰਦਾ, ਸਬਸਿਡੀ ਦਿੰਦਾ।
ਜੀ।
ਇਸ ਕਰਕੇ ਜੋ ਵੀ ਉੱਥੇ ਉਹ ਪੈਦਾ ਕਰਦੇ ਨੇ ਉਹ ਉਹਨਾਂ ਨੂੰ ਸਸਤਾ ਪੈਂਦਾ। ਜੇ ਉਹ ਸਸਤਾ ਪੈਂਦਾ, ਭਾਰਤ ਨੇ ਉੱਥੇ ਜ਼ੀਰੋ ਟੈਰਿਫ ਲਗਾ ਰੱਖਿਆ, ਜ਼ੀਰੋ ਪਰਸੈਂਟ ਟੈਰਿਫ ਲਗਾ ਰੱਖਿਆ। ਅਸੀਂ ਉੱਥੇ ਕੁਝ ਵੇਚਾਂਗੇ ਤਾਂ ਉਹਦੇ 'ਤੇ ਅਠਾਰਾਂ ਪਰਸੈਂਟ ਟੈਰਿਫ ਲੱਗੇਗਾ। ਜਿਹੜਾ ਭਾ ਉਹ ਤੇ ਆ ਕੇ ਇੱਥੇ ਵੇਚਣਗੇ ਉਹ ਇੱਥੇ ਸਸਤਾ ਹੋਊਗਾ। ਇੱਥੇ ਸਸਤਾ ਹੋਊਗਾ ਤੇ ਜਿਹੜੇ ਭਾਰਤ ਦੇ ਵਿੱਚ ਲੋਕ ਜਿਹੜੇ ਪੈਦਾ ਕਰ ਰਹੇ ਨੇ, ਕਿਸਾਨ ਜੋ ਕੁਝ ਪੈਦਾ ਕਰਨਗੇ, ਉਹਨਾਂ ਦੇ ਮੁਕਾਬਲੇ ਲੋਕੀ ਸਸਤਾ ਜ਼ਰੂਰ, ਜਿਹੜੇ ਆਮ ਪਬਲਿਕ ਜਿਹੜਾ ਖਪਤਕਾਰ ਹੈ, ਖਪਤਕਾਰ ਨੂੰ ਤਾਂ ਚੀਜ਼ ਸਸਤੀ ਚਾਹੀਦੀ ਆ, ਉਹਨੂੰ ਕੋਈ ਲੈਣਾ ਦੇਣਾ ਨਹੀਂ ਕਿ ਉਹਦੇ ਵਿੱਚ ਉੱਥੇ ਕੌਣ ਜਿਹੜਾ ਉਹਨੂੰ ਬਣਾ ਕੇ ਭੇਜ ਰਿਹਾ।
ਜੀ
ਗੁਣਵੱਤਾ ਚੰਗੀ ਹੋਣੀ ਚਾਹੀਦੀ ਹੈ, ਕੁਆਲਿਟੀ ਉਹਦੀ ਚੰਗੀ ਹੋਣੀ ਚਾਹੀਦੀ ਹੈ ਤੇ ਜਿਹੜੀ ਚੀਜ਼ ਆ ਉਹ ਸਸਤੀ ਮਿਲਣੀ ਚਾਹੀਦੀ ਹੈ।
ਬਿਲਕੁਲ।
ਉਹਦਾ ਕੋਈ ਮਤਲਬ ਨਹੀਂ ਵੀ ਜਿਹੜਾ ਅਮਰੀਕਾ ਤੋਂ ਆ ਰਹੀ ਹੈ, ਉਹਦਾ ਕੋਈ ਮਤਲਬ ਨਹੀਂ ਉਹ ਭਾਰਤ ਦੇ ਵਿੱਚ ਪੈਦਾ ਹੋ ਰਹੀ ਹੈ। ਹਾਂ, ਜੇਕਰ ਦੇਸ਼ ਭਗਤੀ ਦੀ ਭਾਵਨਾ ਵਾਲੇ ਕੁਝ ਲੋਕ ਜਿਹੜੇ ਨੇ ਉਹ ਇਹ ਸੋਚਦੇ ਨੇ ਵੀ ਹਾਂ ਜੀ ਅਸੀਂ ਭਾਰਤੀ ਚੀਜ਼ਾਂ ਨੂੰ ਹੀ ਅਪਣਾਵਾਂਗੇ, ਕਿਸੇ ਵਿਦੇਸ਼ੀ ਚੀਜ਼ ਨੂੰ ਅਸੀਂ ਨਹੀਂ ਲਵਾਂਗੇ। ਭਾ ਅਮਰੀਕਾ ਵੱਲੋਂ ਭਾਰਤ ਨਾਲ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਵਿਹਾਰ ਕੀਤੇ ਗਏ, ਜਿੰਨੇ ਵੀ ਜੰਗਾਂ ਹੋਈਆਂ ਉਹਦੇ ਵਿੱਚ ਪਾਕਿਸਤਾਨ ਦਾ ਅਮਰੀਕਾ ਨੇ ਸਾਥ ਦਿੱਤਾ। ਭਾਰਤ ਦੇ ਵਿਰੁੱਧ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਉਹ ਜੋ ਪਾਬੰਦੀਆਂ ਲਗਾਤੀਆਂ, ਪੰਜਾਹ ਪਰਸੈਂਟ ਟੈਰਿਫ ਲਗਾਤਾ, ਰੂਸ ਤੋਂ ਤੇਲ ਨਹੀਂ ਖਰੀਦਣਾ, ਜਿਹੜਾ ਉਹਦੇ 'ਚ ਕਈ ਤਰ੍ਹਾਂ ਦੇ ਜਿਹੜੇ ਭਾਰਤ ਵਿਰੁੱਧ ਜਿਹੜੇ ਆ ਉਹ ਬਿਆਨ ਵੀ ਆਏ। ਟਰੰਪ ਨੇ ਇੱਥੋਂ ਤੱਕ ਕਹਿ ਤਾ ਕਿ ਡੈੱਡ ਇਕਨੋਮੀ ਹੈ ਭਾਰਤ ਦੀ। ਸੋ ਇਹ ਜਿਹੜੇ ਬਿਆਨ ਨੇ ਜਾਂ ਜੋ ਵੀ ਭਾਰਤ ਦੇ ਵਿਰੁੱਧ ਇਸ ਟਾਈਮ ਪਿਛਲੇ ਸਮੇਂ ਦੇ ਦੌਰਾਨ ਅਮਰੀਕਾ ਚੱਲਿਆ, ਉਸ ਨੂੰ ਧਿਆਨ 'ਚ ਰੱਖ ਕੇ ਜੇਕਰ ਆਮ ਲੋਕ ਉਹ ਚੀਜ਼ਾਂ ਨੂੰ ਖਰੀਦਣ ਤੋਂ ਇਨਕਾਰ ਕਰ ਦੇਣ ਵੀ ਨਹੀਂ, ਅਸੀਂ ਤਾਂ ਦੇਸ਼ ਭਗਤੀ ਦੀ ਭਾਵਨਾ ਨੂੰ ਪਹਿਲਾਂ ਰੱਖਦੇ ਹਾਂ, ਤਾਂ ਅਸੀਂ ਅਮਰੀਕਾ ਦੀ ਚੀਜ਼ਾਂ ਨਹੀਂ ਖਰੀਦਣਾ, ਭਾਰਤ ਦੀ ਖਰੀਦਾਂਗੇ, ਉਹ ਗੱਲ ਵੱਖਰੀ ਹੈ।
ਜੀ।
ਲੇਕਿਨ ਇਹ ਨਹੀਂ ਹੋਇਆ। ਇਹ ਪਿਛਲਾ ਤਜਰਬਾ ਦੱਸਦਾ। ਪਿਛਲਾ ਤਜਰਬਾ ਇਸ ਕਰਕੇ ਦੱਸਦਾ ਕਿ ਚਾਈਨਾ ਤੋਂ ਬਹੁਤ ਸਾਰਾ ਸਮਾਨ ਭਾਰਤ ਦੇ ਵਿੱਚ ਵਿਕ ਰਿਹਾ। ਅੱਜ ਤੱਕ ਹਰ ਵਾਰ ਚਾਈਨਾ ਨੇ ਪਾਕਿਸਤਾਨ ਦਾ ਸਾਥ ਦਿੱਤਾ ਤੇ ਚਾਈਨਾ ਨੇ ਇੱਥੋਂ ਤੱਕ ਕਿ ਭਾਰਤ ਦੇ ਚਾਈਨਾ ਦਾ ਆਪਸ ਦੇ ਵਿੱਚ ਦੁਸ਼ਮਣੀ ਵੀ ਮੰਨੀ ਜਾਂਦੀ ਹੈ। ਭਾਰਤ ਦਾ ਬਹੁਤ ਸਾਰਾ ਜਿਹੜਾ ਲਦਾਖ ਦਾ ਇਲਾਕਾ ਵੀ ਦੱਬਿਆ ਹੋਇਆ।
ਜੀ।
ਡੋਕਲਾਮ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਜੋ ਕੁਝ ਵੀ ਹੋਇਆ, ਇਸ ਵੇਲੇ ਵੀ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਡੋਕਲਾਮ ਦੇ ਵਿੱਚ ਜਿਹੜੇ ਚਾਰ ਟੈਂਕਾਂ ਦਾ ਜਿਹੜਾ ਰੌਲਾ ਪੈ ਰਿਹਾ, ਉਹ ਵੀ ਚਾਈਨਾ ਦੇ ਜਿਹੜਾ ਇੱਕ ਮੁੱਦਾ ਉੱਤੇ ਫੋਕਸ ਹੋਇਆ ਹੋਇਆ। ਤਾਂ ਚਾਈਨਾ ਤੋਂ ਇੰਨਾ ਦੁਸ਼ਮਣੀ ਹੋਣ ਦੇ ਬਾਵਜੂਦ ਵੀ, ਇਲਾਕਾ ਦੱਬੇ ਜਾਣ ਦੇ ਬਾਵਜੂਦ ਵੀ ਭਾਰਤੀ ਲੋਕ ਚਾਈਨੀ ਸਮਾਨ ਖਰੀਦਣੋਂ ਹਟ ਨਹੀਂ ਰਹੇ।
ਬਿਲਕੁਲ ਸਰ।
ਜੇ ਚਾਈਨੀ ਸਮਾਨ ਖਰੀਦਣੋਂ ਨਹੀਂ ਹਟ ਰਹੇ ਤਾਂ ਇਹਦਾ ਮਤਲਬ ਕੀ ਹੈ ਕਿ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਜਿਹੜੀ ਦੇਸ਼ ਭਗਤੀ ਦੀ ਭਾਵਨਾ ਹੈ ਨਾ, ਉਹ ਤਾਕ ਤੇ ਰੱਖੀ ਹੋਈ ਹੈ ਇਸ ਵੇਲੇ।
ਜੀ।
ਉਹ ਇਸ ਵੇਲੇ ਸਿਰਫ ਵਪਾਰੀ ਚਾਈਨਾ ਦਾ ਮਾਲ ਵੇਚ ਰਹੇ ਨੇ ਤੇ ਲੋਕ ਜਿਹੜੇ ਨੇ ਚਾਈਨਾ ਦਾ ਮਾਲ ਖਰੀਦ ਰਹੇ ਨੇ। ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਵਪਾਰੀ ਅਮਰੀਕਾ ਦਾ ਸਮਾਨ ਵੇਚਣਗੇ ਵੀ ਤੇ ਲੋਕ ਉਸ ਨੂੰ ਖਰੀਦਣਗੇ ਵੀ। ਅਜਿਹੇ ਵਿੱਚ ਅਮਰੀਕਾ ਤੇ ਭਾਰਤ ਦੇ ਵਪਾਰ ਸਮਝੌਤੇ ਦੇ ਨਾਲ ਜਿਹੜੇ ਦੇਸ਼ ਦੇ ਕਿਸਾਨਾਂ ਨੂੰ ਨੁਕਸਾਨ ਹੋਏਗਾ। ਜਿਹੜਾ ਕਿਸਾਨਾਂ ਨੂੰ ਨੁਕਸਾਨ ਹੋਏਗਾ ਤਾਂ ਉਹਦੇ ਵਿੱਚ ਕੀ ਹੋਣਾ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਵੱਡੇ ਅੰਦੋਲਨ ਦੇ ਰੂਪ ਦੇ ਵਿੱਚ ਖੜੇ ਹੋਣਗੇ।
ਜੀ।
ਤੇ ਉਸ ਹਾਲਾਤ ਦੇ ਵਿੱਚ ਭਾਰਤ ਸਰਕਾਰ ਜਿਹੜੀ ਕਿ ਜਿਨ੍ਹਾਂ ਦੇ ਉੱਤੇ ਦੋਸ਼ ਹੈ ਕਿ ਐਪਸਟੀਨ ਦੀਆਂ ਜਿਹੜੀਆਂ ਫਾਈਲਾਂ ਦੇ ਕਰਕੇ ਜਿਹੜਾ ਸਾਰਾ ਮੁੱਦਾ ਹੋਇਆ ਜਾਂ ਜੋ ਕੁਝ ਵੀ ਰੌਲਾ ਪੈ ਰਿਹਾ, ਉਹਨਾਂ ਹਾਲਾਤਾਂ ਦੇ ਵਿੱਚ ਕਿਸਾਨਾਂ 'ਚ ਸਖਤੀ ਹੋਏਗੀ, ਮੱਦਾਂ ਹਟਾਈਆਂ ਜਾਣਗੀਆਂ ਉਹਨਾਂ ਦੀਆਂ।
ਜੀ।
ਉਹਨਾਂ ਨੇ ਤਾਂ ਦਾਲਾਂ ਵਾਲੀ ਵੀ ਉੱਥੋਂ ਹਟਾਤੀ ਜਿਹੜੀ ਉਹ ਸਸਤੀ ਦਾਲ ਦੇ ਜਿਹੜੇ ਭਾਰਤ ਤੋਂ ਜਿਹੜੀ ਜਾਣੀ ਸੀਗੀ, ਉਹਦੇ ਤੇ ਟੈਰਿਫ ਵਾਲਾ ਮੁੱਦਾ ਸੀਗਾ। ਤੋ ਇਹ ਜਿਹੜੀ ਜਿਹੜੀ ਚੀਜ਼ ਦੇ ਵਿੱਚ ਅਮਰੀਕਾ ਨੂੰ ਆਪਣਾ ਨੁਕਸਾਨ ਹੁੰਦਾ ਦਿਖਦਾ ਉਹ ਹਟਾ ਰਹੇ ਨੇ, ਜਿਹਦੇ 'ਚ ਉਹਨਾਂ ਨੂੰ ਫਾਇਦਾ ਹੁੰਦਾ ਉਹ ਮੱਦਾਂ ਜੋੜ ਰਹੇ ਨੇ। ਤਾਂ ਇਹ ਭਾਰਤ ਨੂੰ ਵੀ ਇਹ ਚੀਜ਼ਾਂ ਸੋਚਣੀਆਂ ਪੈਣਗੀਆਂ। ਜੇਕਰ ਉਹ ਕਿਸਾਨਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਣਾ ਚਾਹੁੰਦੇ ਨੇ ਤਾਂ ਜਿਹੜੇ ਖੇਤੀ ਉਤਪਾਦ ਉੱਥੋਂ ਆਉਣੇ ਨੇ ਉਹਨਾਂ ਨੂੰ ਉਹ ਜਿਹੜੇ ਨੇ ਉਹ ਉਹਨਾਂ ਤੇ ਰੋਕ ਲਾਵੇ ਜਾਂ ਫਿਰ ਉਹਦੇ ਤੇ ਟੈਰਿਫ ਲਾਵੇ ਉਹ, ਤਾਂ ਕਿ ਭਾਰਤ ਦੇ ਕਿਸਾਨਾਂ ਦੇ ਵੱਲੋਂ ਕੀਤੀ ਗਈ ਪੈਦਾਵਾਰ ਦੇ ਮੁਕਾਬਲੇ ਦੇ ਵਿੱਚ ਉਹ ਸਸਤੀਆਂ ਨਾ ਮਿਲਣ ਤੇ ਤਾਂ ਕਿ ਭਾਰਤੀ ਕਿਸਾਨਾਂ ਨੂੰ ਉਸ ਚੀਜ਼ ਦਾ ਨੁਕਸਾਨ ਨਾ ਹੋਵੇ। ਇਕੱਲਾ ਇਹ ਨਹੀਂ ਹੈਗਾ, ਵਪਾਰੀਆਂ ਨੂੰ ਵੀ ਨੁਕਸਾਨ ਹੋਣਾ। ਵਾਲਮਾਰਟ, ਹੋਰ ਬੜੀਆਂ ਚੀਜ਼ਾਂ, ਐਮਾਜ਼ੋਨ, ਹੋਰ ਬੜੀਆਂ ਕੰਪਨੀਆਂ ਜਿਹੜੀਆਂ ਭਾਰਤ ਦੇ ਵਿੱਚ ਆਉਣਗੀਆਂ, ਇੱਥੇ ਸਸਤਾ ਜਿਹੜਾ ਸਭ ਕੁਝ ਵਿਕੇਗਾ ਤੇ ਇੱਥੇ ਦੇ ਵਪਾਰੀਆਂ ਨੂੰ ਵੀ ਨੁਕਸਾਨ ਹੋਏਗਾ। ਛੋਟੇ ਜਿਹੜੇ ਕਰਿਆਨੇ ਵਾਲੇ ਹੋਣਗੇ, ਮਨਿਆਰੀ ਵਾਲੇ ਹੋਣਗੇ, ਇਹਨਾਂ ਨੂੰ ਵੀ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੇ ਸਟੋਰ ਹੋਣਗੇ, ਜਿਹੜਾ ਔਨਲਾਈਨ ਸੇਲ ਹੋਏਗੀ, ਉਹਨਾਂ ਦੇ ਵਿੱਚ ਵੀ ਜਿਹੜੀ ਆ ਉਹਨਾਂ ਨੂੰ ਉਹਨਾਂ ਨੂੰ ਉੱਥੇ ਸਸਤਾ ਮਿਲੇਗਾ ਤੇ ਇਹਨਾਂ ਨੂੰ ਉੱਥੇ ਨੁਕਸਾਨ ਹੋਏਗਾ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖ ਕੇ ਕਿਸਾਨ ਅੰਦੋਲਨ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਭਖਣ ਦੀ ਉਮੀਦ ਹੈ ਤੇ ਇਹ ਜਿਹੜਾ ਨੁਕਸਾਨ ਹੀ ਕਰੇਗਾ, ਇਹਦੇ ਵਿੱਚ ਦੇਸ਼ ਦੀ ਸਿਆਸਤ ਜਿਹੜੀ ਉਹ ਭਖੇਗੀ।
ਜੀ ਸਰ, ਸੋ ਇਹ ਸੀ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਉਮੀਦ ਕਰਦੀ ਹਾਂ ਕਿ ਸਾਡੇ ਚੁੱਕੇ ਹੋਏ ਮੁੱਦੇ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।